ਕੀ ਤੁਸੀਂ ਵੀ ਐਪਲ ਦੇ ਫੋਨ ਦੀ ਵਰਤੋਂ ਕਰਦੇ ਹੋ? ਤੁਹਾਡੇ ਕੋਲ ਵੀ iPhone ਹੈ? ਤਾਂ ਇਹ ਖਬਰ ਖਾਸ ਤੌਰ ਤੇ ਤੁਹਾਡੇ ਲਈ ਹੈ, ਕਿਉਂਕਿ ਐਪਲ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਚੇਤਾਵਨੀ ਭਰੀ ਮੇਲ ਭੇਜ ਦਿੱਤੀ ਗਈ ਹੈ ਕਿ ਹੁਣ ਐਪਲ ਦੇ ਫੋਨ ਵੀ ਸੇਫ ਨਹੀਂ ਰਹੇ, ਕਿਉਂਕਿ ਪੈਗਾਸਸ ਵਰਗੇ ਸਪਾਈਵੇਅਰ ਅਟੈਕ ਦਾ ਖਤਰਾ ਜਤਾਇਆ ਜਾ ਰਿਹਾ ਹੈ। ਦਰਅਸਲ ਇਸ ਦੀ ਈਮੇਲ ਜਿਹੜੀ ਹੈ 91 ਦੇਸ਼ਾਂ ਨੂੰ ਐਪਲ ਦੇ ਵੱਲੋਂ ਭੇਜੀ ਜਾ ਚੁੱਕੀ ਹੈ, ਜਿਸ ਦੇ ਵਿੱਚ ਭਾਰਤ ਵੀ ਸ਼ਾਮਿਲ ਹੈ। ਇਸ ਕਰਕੇ ਜੇਕਰ ਇਹ ਪੈਗਾਸਸ ਤੁਹਾਡੇ ਫੋਨ ਦੇ ਵਿੱਚ ਆ ਜਾਂਦਾ ਹੈ ਤਾਂ ਕੁਝ ਸੈਕਿੰਡਾਂ ਦੇ ਵਿੱਚ ਹੀ ਤੁਹਾਡਾ ਸਾਰਾ ਫੋਨ ਹੈਕ ਕਰ ਲਏਗਾ। ਤੇ ਜੇਕਰ ਇਸ ਫਾਈਲ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ 1 KB ਜਾਂ 1.5 KB refresh ਕਰਨ ਤੋਂ ਵੀ ਘੱਟ ਸਮਾਂ ਲੱਗਦਾ ਹੈ। ਇੰਨੀ ਜਲਦੀ ਇਹ ਤੁਹਾਡੇ ਫੋਨ ਦੇ ਵਿੱਚ ਦਾਖਲ ਹੋ ਕੇ ਤੁਹਾਡਾ ਮੋਬਾਈਲ ਹੈਕ ਕਰ ਸਕਦਾ ਹੈ। ਇਸ ਤੋਂ ਪਹਿਲਾਂ ਵੀ ਪਿਛਲੇ ਸਾਲ ਅਕਤੂਬਰ ਦੇ ਵਿੱਚ ਐਪਲ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀ। ਹਾਲਾਂਕਿ ਇਸ ਪੈਗਾਸਸ ਦਾ ਕਹਿਰ ਪਿਛਲੇ ਸਾਲ ਵੀ ਵੇਖਣ ਨੂੰ ਮਿਲਿਆ ਸੀ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਜਿਹੜੇ ਵਿੰਡੋ ਪੀਸੀ ਨੇ ਉਹਨਾਂ ਦੇ ਵਿੱਚ ਇਹ ਅਟੈਕ ਕਰਦਾ ਹੈ ਤੇ ਸਾਰਾ ਪੀਸੀ ਹੈਕ ਕਰ ਲੈਂਦਾ ਹੈ। ਪਰ ਹੁਣ ਦੂਜੇ ਪਾਸੇ ਇਹ ਹੁਣ ਐਪਲ ਨੂੰ ਲੈ ਕੇ ਵੀ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਐਪਲ ਦੇ ਵੱਲੋਂ ਕਿ ਆਖਿਰਕਾਰ iPhone ਦੇ ਵਿੱਚ ਵੀ ਪੈਗਾਸਸ ਵਰਗੇ ਸਪਾਈਵੇਅਰ ਅਟੈਕ ਦਾ ਖਤਰਾ ਜਤਾਇਆ ਜਾ ਰਿਹਾ ਹੈ। ਇੱਕ ਰਿਪੋਰਟ ਦੇ ਮੁਤਾਬਿਕ iPhone users ਨੂੰ ਮਰਸਨਰੀ ਸਪਾਈਵੇਅਰ ਦੇ ਜ਼ਰੀਏ ਟਾਰਗੇਟ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਦੇ ਨਾਲ iPhone ਨੂੰ ਐਕਸੈਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਸ ਨੂੰ ਲੈ ਕੇ ਐਪਲ ਦੇ ਵੱਲੋਂ ਭਾਰਤ ਸਮੇਤ 91 ਦੇਸ਼ਾਂ ਨੂੰ ਲੈ ਕੇ ਆਪਣੇ ਯੂਜ਼ਰਸ ਨੂੰ ਵਾਰਨਿੰਗ ਭਰਿਆ ਮੇਲ ਭੇਜ ਦਿੱਤਾ ਗਿਆ ਹੈ ਕਿ ਤੁਹਾਨੂੰ ਵੀ ਇਹ ਮੇਲ ਆਇਆ ਹੈ, ਕਿਉਂਕਿ ਇਸ ਦੇ ਨਾਲ ਜੋ ਹੈ ਤੁਹਾਡਾ ਫੋਨ ਕੁਝ ਹੀ ਸੈਕਿੰਡਾਂ ਦੇ ਵਿੱਚ ਹੈਕ ਹੋ ਜਾਏਗਾ। ਐਪਲ ਸਭ ਤੋਂ ਜ਼ਿਆਦਾ ਸੇਫ ਮੰਨਿਆ ਜਾਂਦਾ ਹੈ, ਪਰ ਹੁਣ ਐਪਲ ਨੇ ਵੀ ਹੱਥ ਖੜੇ ਕਰ ਦਿੱਤੇ ਨੇ ਇਸ ਪੈਗਾਸਸ ਦੇ ਅੱਗੇ, ਕਿਉਂਕਿ ਭਾਰਤ ਸਣੇ 91 ਦੇਸ਼ਾਂ ਨੂੰ ਮੇਲ ਭੇਜ ਦਿੱਤੀ ਗਈ ਹੈ ਕਿ ਆਖਿਰਕਾਰ ਇਹ ਪੈਗਾਸਸ ਤੁਹਾਡਾ iPhone hack ਕਰ ਸਕਦਾ ਹੈ। ਮਿੰਟਾਂ ਸਕਿੰਟਾਂ ਦੀ ਤਾਂ ਦੂਰ ਦੀ ਗੱਲ ਹੈ, ਕੁਝ ਹੀ ਪਲਾਂ ਦੇ ਵਿੱਚ ਤੁਹਾਡਾ ਸਾਰਾ ਡਾਟਾ ਲੀਕ ਹੋ ਸਕਦਾ ਹੈ। ਇਸ ਕਰਕੇ ਸਾਵਧਾਨ ਹੋ ਜਾਓ। ਜੇਕਰ ਤੁਸੀਂ ਕਿਸੇ ਅਣਪਛਾਤੀ ਜਾਂ ਫਿਰ ਦੂਜੀ ਸਾਈਟ ਤੇ ਜਾਂਦੇ ਹੋ ਤਾਂ ਅਜਿਹੇ ਦੇ ਵਿੱਚ ਉਹ ਵੈਬਸਾਈਟ ਦੇ ਰਾਹੀਂ ਇਹ ਪੈਗਾਸਸ ਤੁਹਾਡੇ ਫੋਨ ਦੇ ਉੱਤੇ ਅਟੈਕ ਕਰ ਸਕਦਾ ਹੈ, ਜਿਸ ਨਾਲ ਤੁਹਾਡਾ ਸਭ ਤੋਂ ਵੱਡਾ ਨੁਕਸਾਨ ਇਹ ਹੋ ਸਕਦਾ ਕਿ ਤੁਹਾਡਾ ਸਾਰਾ ਫੋਨ ਹੈਕ ਹੋ ਜਾਏਗਾ, ਉਸ ਦਾ ਸਾਰਾ ਡਾਟਾ ਲੀਕ ਹੋ ਜਾਵੇਗਾ। ਕੀ ਤੁਸੀਂ ਵੀ ਐਪਲ ਦੇ ਫੋਨ ਦੀ ਵਰਤੋਂ ਕਰਦੇ ਹੋ? ਤੁਹਾਡੇ ਕੋਲ ਵੀ iPhone ਹੈ? ਤਾਂ ਇਹ ਖਬਰ ਖਾਸ ਤੌਰ ਤੇ ਤੁਹਾਡੇ ਲਈ ਹੈ, ਕਿਉਂਕਿ ਐਪਲ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਚੇਤਾਵਨੀ ਭਰੀ ਮੇਲ ਭੇਜ ਦਿੱਤੀ ਗਈ ਹੈ ਕਿ ਹੁਣ ਐਪਲ ਦੇ ਫੋਨ ਵੀ ਸੇਫ ਨਹੀਂ ਰਹੇ, ਕਿਉਂਕਿ ਪੈਗਾਸਸ ਵਰਗੇ ਸਪਾਈਵੇਅਰ ਅਟੈਕ ਦਾ ਖਤਰਾ ਜਤਾਇਆ ਜਾ ਰਿਹਾ ਹੈ। ਦਰਅਸਲ ਇਸ ਦੀ ਈਮੇਲ ਜਿਹੜੀ ਹੈ 91 ਦੇਸ਼ਾਂ ਨੂੰ ਐਪਲ ਦੇ ਵੱਲੋਂ ਭੇਜੀ ਜਾ ਚੁੱਕੀ ਹੈ, ਜਿਸ ਦੇ ਵਿੱਚ ਭਾਰਤ ਵੀ ਸ਼ਾਮਿਲ ਹੈ। ਇਸ ਕਰਕੇ ਜੇਕਰ ਇਹ ਪੈਗਾਸਸ ਤੁਹਾਡੇ ਫੋਨ ਦੇ ਵਿੱਚ ਆ ਜਾਂਦਾ ਹੈ ਤਾਂ ਕੁਝ ਸੈਕਿੰਡਾਂ ਦੇ ਵਿੱਚ ਹੀ ਤੁਹਾਡਾ ਸਾਰਾ ਫੋਨ ਹੈਕ ਕਰ ਲਏਗਾ। ਤੇ ਜੇਕਰ ਇਸ ਫਾਈਲ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ 1 KB ਜਾਂ 1.5 KB refresh ਕਰਨ ਤੋਂ ਵੀ ਘੱਟ ਸਮਾਂ ਲੱਗਦਾ ਹੈ। ਇੰਨੀ ਜਲਦੀ ਇਹ ਤੁਹਾਡੇ ਫੋਨ ਦੇ ਵਿੱਚ ਦਾਖਲ ਹੋ ਕੇ ਤੁਹਾਡਾ ਮੋਬਾਈਲ ਹੈਕ ਕਰ ਸਕਦਾ ਹੈ। ਇਸ ਤੋਂ ਪਹਿਲਾਂ ਵੀ ਪਿਛਲੇ ਸਾਲ ਅਕਤੂਬਰ ਦੇ ਵਿੱਚ ਐਪਲ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀ। ਹਾਲਾਂਕਿ ਇਸ ਪੈਗਾਸਸ ਦਾ ਕਹਿਰ ਪਿਛਲੇ ਸਾਲ ਵੀ ਵੇਖਣ ਨੂੰ ਮਿਲਿਆ ਸੀ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਜਿਹੜੇ ਵਿੰਡੋ ਪੀਸੀ ਨੇ ਉਹਨਾਂ ਦੇ ਵਿੱਚ ਇਹ ਅਟੈਕ ਕਰਦਾ ਹੈ ਤੇ ਸਾਰਾ ਪੀਸੀ ਹੈਕ ਕਰ ਲੈਂਦਾ। ਪਰ ਹੁਣ ਦੂਜੇ ਪਾਸੇ ਇਹ ਹੁਣ ਐਪਲ ਨੂੰ ਲੈ ਕੇ ਵੀ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਐਪਲ ਦੇ ਵੱਲੋਂ ਕਿ ਆਖਿਰਕਾਰ iPhone ਦੇ ਵਿੱਚ ਵੀ ਪੈਗਾਸਸ ਵਰਗੇ ਸਪਾਈਵੇਅਰ ਅਟੈਕ ਦਾ ਖਤਰਾ ਜਤਾਇਆ ਜਾ ਰਿਹਾ ਹੈ। ਇੱਕ ਰਿਪੋਰਟ ਦੇ ਮੁਤਾਬਿਕ iPhone users ਨੂੰ ਮਰਸਨਰੀ ਸਪਾਈਵੇਅਰ ਦੇ ਜ਼ਰੀਏ ਟਾਰਗੇਟ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਦੇ ਨਾਲ iPhone ਨੂੰ ਐਕਸੈਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਸ ਨੂੰ ਲੈ ਕੇ ਐਪਲ ਦੇ ਵੱਲੋਂ ਭਾਰਤ ਸਮੇਤ 91 ਦੇਸ਼ਾਂ ਨੂੰ ਲੈ ਕੇ ਆਪਣੇ ਯੂਜ਼ਰਸ ਨੂੰ ਵਾਰਨਿੰਗ ਭਰਿਆ ਮੇਲ ਭੇਜ ਦਿੱਤਾ ਗਿਆ ਕਿ ਤੁਹਾਨੂੰ ਵੀ ਇਹ ਮੇਲ ਆਇਆ ਹੈ, ਕਿਉਂਕਿ ਇਸ ਦੇ ਨਾਲ ਜੋ ਹੈ ਤੁਹਾਡਾ ਫੋਨ ਕੁਝ ਹੀ ਸੈਕਿੰਡਾਂ ਦੇ ਵਿੱਚ ਹੈਕ ਹੋ ਜਾਏਗਾ। ਐਪਲ ਸਭ ਤੋਂ ਜ਼ਿਆਦਾ ਸੇਫ ਮੰਨਿਆ ਜਾਂਦਾ ਹੈ, ਪਰ ਹੁਣ ਐਪਲ ਨੇ ਵੀ ਹੱਥ ਖੜੇ ਕਰ ਦਿੱਤੇ ਨੇ ਇਸ ਪੈਗਾਸਸ ਦੇ ਅੱਗੇ, ਕਿਉਂਕਿ ਭਾਰਤ ਸਣੇ 91 ਦੇਸ਼ਾਂ ਨੂੰ ਮੇਲ ਭੇਜ ਦਿੱਤੀ ਗਈ ਹੈ ਕਿ ਆਖਿਰਕਾਰ ਇਹ ਪੈਗਾਸਸ ਤੁਹਾਡਾ iPhone hack ਕਰ ਸਕਦਾ ਹੈ। ਮਿੰਟਾਂ ਸਕਿੰਟਾਂ ਦੀ ਤਾਂ ਦੂਰ ਦੀ ਗੱਲ ਹੈ, ਕੁਝ ਹੀ ਪਲਾਂ ਦੇ ਵਿੱਚ ਤੁਹਾਡਾ ਸਾਰਾ ਡਾਟਾ ਲੀਕ ਹੋ ਸਕਦਾ ਹੈ। ਇਸ ਕਰਕੇ ਸਾਵਧਾਨ ਹੋ ਜਾਓ। ਜੇਕਰ ਤੁਸੀਂ ਕਿਸੇ ਅਣਪਛਾਤੀ ਜਾਂ ਫਿਰ ਦੂਜੀ ਸਾਈਟ ਤੇ ਜਾਂਦੇ ਹੋ ਤਾਂ ਅਜਿਹੇ ਦੇ ਵਿੱਚ ਉਹ ਵੈਬਸਾਈਟ ਦੇ ਰਾਹੀਂ ਇਹ ਪੈਗਾਸਸ ਤੁਹਾਡੇ ਫੋਨ ਦੇ ਉੱਤੇ ਅਟੈਕ ਕਰ ਸਕਦਾ ਹੈ, ਜਿਸ ਨਾਲ ਤੁਹਾਡਾ ਸਭ ਤੋਂ ਵੱਡਾ ਨੁਕਸਾਨ ਇਹ ਹੋ ਸਕਦਾ ਕਿ ਤੁਹਾਡਾ ਸਾਰਾ ਫੋਨ ਹੈਕ ਹੋ ਜਾਏਗਾ, ਉਸ ਦਾ ਸਾਰਾ ਡਾਟਾ ਲੀਕ ਹੋ ਜਾਵੇਗਾ।